ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਮੈਂ ਰਣਵੀਰ ਸਿੰਘ ਰਾਣਾ ਜੀ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਪ ਜੀ ਸਾਹਮਣੇ ਹਾਜ਼ਰ ਹੋਇਆ ਹਾਂ। ਇਹ ਵੀਡੀਓ ਅੱਜ ਨਾਮਧਾਰੀ ਧਰਮਸ਼ਾਲਾ ਸਿਰਸਾ ਵਿਖੇ ਬਸੰਤ ਪੰਚਮੀ ਦਾ ਗੁਰਪੁਰਬ ਮਨਾ ਰਿਹਾ ਜੀ, ਜਿਸ ਵਿੱਚ ਬੱਚਿਆਂ ਨੇ ਸ਼ਬਦ ਕੀਰਤਨ ਤੇ ਜ ਸੂਬਾ ਜਥੇਦਾਰ ਸੰਦੀਪ ਸਿੰਘ ਜੀ ਆਪਣਾ ਦੀਵਾਨ ਸਜਾਉਣਗੇ ਜੀ। ਤੇ ਨਾਮਧਾਰੀ ਸਾਧ ਸੰਗਤ ਜਿੰਨੀ ਵੀ ਹੈ ਜਾਂ ਬਾਹਰੋਂ ਅੰਦਰ ਜੋ ਵੀ ਹੈ, ਉਹ ਸਾਧ ਸੰਗਤ ਇਸ ਨਾਮਧਾਰੀ ਧਰਮਸ਼ਾਲਾ ਸਿਰਸਾ ਵਿਖੇ ਆਵੇ ਅਤੇ ਸ੍ਰੀ ਸਤਿ ਗੁਰੂ ਰਾਮ ਸਿੰਘ ਜੀ ਬਸੰਤ ਪੰਚਮੀ ਦਾ ਗੁਰਪੁਰਬ ਮਨਾ ਰਹੇ ਹਾਂ, ਉਸ ਵਿੱਚ ਆ ਕੇ ਆਪਣਾ ਨਾਮ ਜਪੇ, ਲਾਹਾ ਖੱਟੇ। ਅਤੇ ਹੋਰ ਜਿੰਨੀਆਂ ਵੀ ਸਾਧ ਸੰਗਤ ਹੈ, ਉਹ ਮੇਰੀ ਆਵਾਜ਼ ਨੂੰ ਸੁਣ ਰਹੀ ਹੈ। ਅਤੇ ਮੈਂ ਆਪ ਜੀ ਨੂੰ ਇੱਕ ਲਿੰਕ ਭੇਜਾਂਗਾ। ਉਹ ਲਿੰਕ ਹੈ ਨਾਮਧਾਰੀ ਸਾਧ ਸੰਗਤ ਦਾ, ਨਾਮਧਾਰੀ ਸਾਧ ਸੰਗਤ ਸਰਸਾ, ਜਿਸ ਦਾ ਲਾਈਵ ਫੇਸਬੁੱਕ ਤੇ ਹੋ ਰਿਹਾ ਹੈ। ਆਪ ਜੀ ਇਸ ਨੂੰ ਲਾਈਵ ਕਰ ਲਾਈਵ ਵੀ ਵੇਖ ਸਕਦੇ ਹੋ। ਤੇ ਪਰ ਜੋ ਆਨੰਦ ਨਾਮਧਾਰੀ ਧਰਮਸ਼ਾਲਾ ਆ ਕੇ ਤੁਸੀਂ ਲਓਗੇ, ਸਾਧ ਸੰਗਤ 'ਚ ਬੈਠ ਕੇ ਆਓਗੇ, ਵੇਖੋਗੇ, ਸੁਣੋਗੇ, ਸਰਵਣ ਕਰੋਗੇ, ਉਹ ਉਹਦਾ ਆਨੰਦ ਹੀ ਕੁਛ ਹੋਰ ਹੁੰਦਾ ਹੈ। ਲਓ, ਮੈਂ ਆਪ ਜੀ ਨੂੰ ਇਸ ਦੀਆਂ ਲਾਈਵ ਝਲਕੀਆਂ ਦਿਖਾਵਾਂਗਾ ਜੀ। ਆਓ ਜੀ ਚੱਲੀਏ। ਅਤੇ ਜੋ ਮੇਰਾ ਚੈਨਲ ਹੈ, ਉਸ ਦਾ ਨਾਂ ਹੈ Rana ji Namdhari. ਤੁਸੀਂ Rana ji Namdhari ਕਰਕੇ ਵੀ ਤੁਸੀਂ ਫੋਲੋ ਕਰ ਸਕਦੇ ਹੋ। YouTube ਦੇ ਉੱਤੇ ਜਾਓ ਤੇ ਇਸ ਦੇ ਜੋ ਅੱਜ ਵੀਡੀਓਜ਼ ਬਣੀ, ਉਸ ਦਾ ਆਨੰਦ ਮਾਣੋ ਜੀ।
ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਯਾਹੀ ਕੁਲ ਤੇ ਪ੍ਰਗਟ ਹੋ, ਤਾਹੀ ਕੁਲ ਕੋ ਨਾਮ। ਪੁਨ ਦਸ ਗੁਰਨ ਕੋ ਮੇਰੀ ਹੈ ਸਤਿਗੁਰ ਮੇਰੇ ਕੀ ਵਡਿਆਈ, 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 ਸਤਿਗੁਰ ਮੇਰੇ ਕੀ ਵਡਿਆਈ।
ਸਤਿਗੁਰ ਮੇਰੇ ਕੀ ਵਡਿਆਈ, ਸਤਿਗੁਰ ਮੇਰੇ ਕੀ ਵਡਿਆਈ, ਸਤਿਗੁਰ ਮੇਰੇ ਕੀ ਵਡਿਆਈ, ਸਤਿਗੁਰ ਮੇਰੇ ਕੀ ਵਡਿਆਈ, ਪ੍ਰਗਟ ਪਈ ਹੈ ਸਭਨੀ ਥਾਈ। ਸਤਿਗੁਰ ਮੇਰਾ ਕਾਨ ਨਿਤਾਨ, ਸਤਿਗੁਰ ਮੇਰਾ ਘਰ ਦੀਵਾਨ, ਸਤਿਗੁਰ ਕੈ ਸਦ ਬਲ ਜਾਇਆ, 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 ਸਤਿਗੁਰ ਕੈ ਸਦ ਬਲ ਜਾਇਆ। ਪ੍ਰਗਟ ਮਾਰਗ ਜਨ ਕਰ ਦਿਖਲਾਇਆ, ਪ੍ਰਗਟ ਮਾਰਗ ਜਨ ਕਰ ਦਿਖਲਾਇਆ, ਪ੍ਰਗਟ ਮਾਰਗ।